ਅੱਜ ਟੈਸਟ ਆ, ਇੱਧਰ ਨੂੰ ਕਰੀਏ ਯਾਰ। ਚਾਵਲ ਨਾ ਖਾਈਓ, ਦਾਲ ਨਾਲ ਰੋਟੀ ਖਾ ਲਿਓ ਅੱਜ।
ਮਰਜ਼ੀ ਦਾ ਮਤਲਬ ਨਹੀਂ ਹੈਗਾ। ਠੀਕ ਆ ਅੱਜ?
ਹਾਂ, ਅੱਜ ਬੁਖਾਰ ਠੀਕ।
ਤੁਹਾਡੇ ਨਾਲ ਭਾਰੀ ਤਾਂ ਮੈਂ ਸੀਗੀ।
ਸਕੂਟਰੀ ਹੋ ਗਈ ਪੈਂਚਰ ਤੇ ਸਬਜ਼ੀ ਲੈਣ ਗਏ, ਸਾਨੂੰ ਉੱਥੇ ਮਿਲੇ ਸਾਡੇ ਸਬਸਕ੍ਰਾਈਬਰ ਅੱਜ।
ਇੱਕ ਮਿੰਟ ਬੱਲੂ, ਚੁੱਪ ਕਰ ਜਾ, ਰੌਲਾ ਨਾ ਪਾ। ਪਾਈਆਂ ਹਰੀਆਂ ਮਿਰਚਾਂ, ਉਹ ਦੇਖੋ ਝਾ। ਸ਼ਾਬਾਸ਼। ਇੰਨਾ ਕੁ ਤਾਂ ਅਚਾਰ ਆ, ਐਡਾ ਵੱਡਾ ਡੱਬਾ ਦੱਸ ਹੈ। ਧੰਨ ਵਾ ਮਾਂ ਨੇ ਇੰਨੀ ਮਹਾਨ ਹਸਤੀ ਪੈਦਾ ਕੀਤੀ। ਤੇ ਆਹ 5 ਕਿਲੋ, 5 ਕਿਲੋ ਦਾ ਹੋਗਾ ਡੱਬਾ ਮੰਮੀ ਇਹ?
ਮਾਸੜ ਜੀ ਨੇ ਬਹਿਤੀ ਗੰਗਾ 'ਚ ਹੱਥ ਧੋ ਲਏ ਅੱਜ।
ਲੈ ਉਧਰ ਦੇਖੋ।
ਉਹ ਮਜ਼ਾਕ ਕਰਦਾ ਆ, ਵਿਆਹ ਲੈ ਗਿਆ ਆ। ਤਾਂ ਮੈਂ ਉਦਾਂ ਮਜ਼ਾਕ ਕਰਦਾ ਜੀ। ਸਪੈਸ਼ਲ ਅੱਜ ਤਾਂ ਬਣਾਈ ਆ, ਅੰਬੀ ਦੀ ਚਟਣੀ ਵੀ ਬਣਾਈ ਅੱਜ ਇੱਕ।
ਅੰਬੀਆਂ ਦੀ
ਪਾ ਦਿੱਤਾ ਵਿੱਚ ਸਾਰਾ ਅਚਾਰ।
ਇੱਕ PALAK ਦੇ ਬਰਥਡੇ ਦਾ ਹਜੇ ਤੱਕ ਗਿਫਟ ਇਹਦਾ ਰਹਿੰਦਾ, ਜਿਹੜਾ ਭਰਾ ਦੇ ਗਿਆ, ਸੂਟ ਨਹੀਂ ਸਾਨੂੰ ਮਿਲਿਆ ਇਹਦੇ ਨਾਪ ਦਾ। ਖਾਵਾਂਗੇ ਤੇ ਅਸੀਂ ਹੁਣ ਇੱਥੇ ਕਰਦੇ ਹਾਂ ਬਲੌਗ the and. Time ਹੋ ਗਿਆ 11 ਤੇ ਆਪਾਂ ਆ ਗਏ ਜੀ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ ਲੈ ਕੇ। ਤੇ ਬਾਹਰ ਕੋਈ ਆਇਆ, ਦੇਖੋ ਕੌਣ ਆਇਆ। ਆਓ ਜੀ। ਲਓ ਜੀ, ਸਵੇਰੇ ਸਵੇਰੇ ਬੰਦਾ ਆ ਗਿਆ ਸੀ ਇੱਕ ਤੇ ਸਾਡੇ ਕੋਲ, ਉਹਦੇ ਫੋਨ 'ਚ ਹੋ ਗਈ ਗੜਬੜ। ਮੈਂ ਕਿਹਾ ਵੀ ਦੁਕਾਨੇ ਪਹੁੰਚ, ਫੋਨ ਫੋਨ ਮਾੜਾ ਮੋਟਾ ਸਹੀ ਕਰ ਲਈਦਾ ਨਾ। ਮੈਂ ਕਿਹਾ ਤੂੰ ਦੁਕਾਨੇ ਪਹੁੰਚ, ਮੈਂ ਆ ਕੇ ਕਰਦਾ ਤੇਰਾ ਉੱਥੇ ਸੈੱਟ ਤੇ ਸਾਰਾ ਪ੍ਰੋਗਰਾਮ। ਰੋਟੀ ਰਾਟੀ ਖਾ ਲਈਏ, ਨਹੀਂ ਸਾਡੀ ਰੋਟੀ ਹੋਈ ਨਹੀਂ ਠੰਡੀ। ਹਾਂ, ਉਹਦੇ ਐਪਸ ਵਗੈਰਾ ਆਪਣੇ ਆਪ ਹੀ ਆਈ ਜਾਂਦੀਆਂ ਆ, ਜਾਂ ਤਾਂ ਉਹ 'ਚ ਕੋਈ ਇੱਕ ਵਾਇਰਸ ਹੁੰਦਾ ਆ, ਮੌਂਕੀ ਵਾਇਰਸ ਕਹਿੰਦੇ, ਸ਼ਾਇਦ ਉਹ ਆ ਗਿਆ। ਦੇਖਦਾ ਜਾ ਕੇ ਦੁਕਾਨੇ। ਚਲੋ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ ਕਰੋ।
ਜੀ ਸਾਰਿਆਂ ਨੂੰ ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਸ਼ੁਰੂਆਤ ਨਾਸ਼ਤੇ ਤੋਂ।
ਮੈਂ ਉਹਨੂੰ ਬੰਦੇ ਨੂੰ ਕਿਹਾ ਸੀ ਮੈਂ 11 ਵਜੇ ਤੱਕ ਆ ਜਾਣਾ ਦੁਕਾਨ ਤੇ, ਉਹ ਦੇਖਿਆ 11 ਵੱਜ ਗਏ, ਨਹੀਂ ਆਇਆ ਤਾਂ ਘਰ ਨੂੰ ਆ ਗਿਆ। ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਮੈਡਮ ਜੀ ਲੱਗੀ ਸ਼ਾਮ ਨੂੰ ਟੈਸਟ, ਟਿਊਸ਼ਨ ਤੇ ਮੈਂ ਚਲੋ।
ਅੱਜ ਟੈਸਟ ਆ, ਇੱਧਰ ਨੂੰ ਕਰੀਏ ਯਾਰ। ਲਓ ਜੀ, ਕੱਲ ਹੀ ਮੈਸੇਜ ਆਇਆ ਸੀ ਇੱਕ।
ਅੱਖ ਫੇਰ ਹੋ ਗਈ।
ਨਹੀਂ, ਕੱਲ ਹੀ ਮੈਨੂੰ ਇੱਕ ਮੈਸੇਜ ਆਇਆ ਸੀਗਾ, ਕਹਿੰਦੇ PALAK ਪੜ੍ਹਦੀ ਵੀ ਆ, ਕਿਤਾਬਾਂ ਕਤੂਬਾਂ ਤਾਂ ਕਦੇ ਚੱਕਦੀ ਨਹੀਂ ਦੇਖੀ ਹੈਗੀ ਬਲੌਗ 'ਚ। ਦੇਖ ਲਓ ਜੀ, ਕਿਤਾਬਾਂ ਚੱਕਦੀ ਬਲੌਗ 'ਚ ਅੱਜ।
ਆਈਡੀ ਭੇਜਿਓ ਕਿਹੜੀ ਸੀ?
ਅੱਛਾ, ਕਿਹਨੇ ਕਿਹਾ ਆਈਡੀ ਭੇਜਿਓ? ਨਹੀਂ, ਮੈਨੂੰ ਉਦਾਂ ਪੁੱਛਿਆ ਸੀ ਕਿਸੇ ਨੇ, ਮੈਂ ਕਮੈਂਟ ਨਹੀਂ ਸੀ ਕੀਤਾ, ਮੈਨੂੰ ਉਦਾਂ ਕਿਸੇ ਨੇ ਪੁੱਛਿਆ, ਕਹਿੰਦੇ ਯਾਰ PALAK ਪੜ੍ਹਦੀ ਵੀ ਹੈ ਟਿਊਸ਼ਨ ਤੋਂ ਇਲਾਵਾ, ਘਰ ਤੱਕ ਕਦੇ ਕਿਤਾਬਾਂ ਬਲੌਗ 'ਚ ਚੱਕੀਆਂ ਨਹੀਂ।
ਟਿਊਸ਼ਨ ਚੱਲ ਜਾਂਦੀ, ਉੱਥੇ 2, 2.5, 3 ਘੰਟੇ ਪੜ੍ਹ ਕੇ ਆਉਂਦੀ, ਮੁੜ ਕੇ ਆ ਕੇ ਨਹੀਂ ਇਹਨੇ ਕਿਤਾਬ।
ਕਹਿੰਦੀ ਘਰ ਆ ਕੇ ਕਦੇ ਕਿਤਾਬਾਂ ਨਹੀਂ ਚੱਕੀ ਹੈਗੀਆਂ ਉਹਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਪੜ੍ਹਦੀ ਆ, ਪੜ੍ਹਦੀ ਆ।
ਵਿਚਾਰੀ ਦੀ ਫੁੱਲ ਗਈ ਆ।
ਅੱਖ ਤੇ ਫੇਰ ਗਵਾਂਢਣੀ ਹੋ ਗਈ ਆ।
ਕਹਿੰਦੀ ਸੁਣਿਆ ਗਾਇਸ ਜ਼ਿਆਦਾ ਬੋਲਣੇ ਲੱਗੇ ਹੈ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤੇ ਦੇ ਨਾਲ। ਵਧੀਆ ਜਿਹਾ ਬਲੌਗ ਤੁਹਾਡੇ ਲਈ ਇੱਕ ਹੋਰ ਲੈ ਕੇ ਆਏ ਆ ਤੇ ਬਣੇ ਰਹੀਓ ਬਲੌਗ ਦੇ ਨਾਲ, ਇਦਾਂ ਹੀ ਹਾਸਾ ਖੇਡਾ ਚੱਲਦਾ ਰਹੇਗਾ ਜੀ।
ਖਾਂਦੇ ਆ ਗੋਭੀ ਦੀ ਸਬਜ਼ੀ।
ਗੋਭੀ ਦੀ ਸਬਜ਼ੀ ਦੇ ਨਾਲ। ਓਕੇ ਜੀ, ਮਿਲਦੇ ਆ ਜੀ ਫਿਰ। ਟਾਈਮ ਹੋ ਚੱਲਾ 11:15 ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ ਤੇ ਹੁਣ ਚੱਲੇ ਆਂ ਦੁਕਾਨ ਤੇ। ਦੁਕਾਨ ਤੇ ਜਾਣ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ, ਹਾਂਜੀ, ਅੱਜ ਕੀ ਬਣਾਉਣਾ ਦੁਪਹਿਰ ਦਾ, ਕੀ ਪ੍ਰੋਗਰਾਮ? ਕੋਈ ਸਬਜ਼ੀ ਭਾਜੀ ਲਿਆਉਣੀ?
ਅੱਜ ਕੋਈ ਇੱਕ ਦਿਲ ਕਰਦਾ ਹੈ ਪੁਦੀਨੇ ਦੀ ਚਟਨੀ ਬਣਾਵਾਂ।
ਦਾਲ ਬਣਾ ਲਓ। ਅੱਛਾ।
ਕਿਉਂਕਿ ਪੁਦੀਨਾ ਬਥੇਰਾ ਕੋਠੇ ਤੇ ਲੱਗਾ ਹੋਇਆ ਹਨਾ ਬੱਲੂ, ਦਾਲ ਦਾ ਚਟਨੀ ਬਣਾਵਾਂ।
ਚਾਵਲ ਨਾ ਖਾਈਓ, ਦਾਲ ਨਾਲ ਰੋਟੀ ਖਾ ਲਿਓ ਅੱਜ।
ਯਾਰ, ਅਸੀਂ ਤਾਂ ਕੁਝ ਬਣਾ ਕੇ, ਹੋਰ ਕਿਹੜੀ ਸਬਜ਼ੀ ਬਣਾਉਣੀ ਆ?
ਜੋ ਮਰਜ਼ੀ ਬਣਾ ਲੈ, ਮੈਂ ਦੇਖ ਲੂੰ।
ਮਰਜ਼ੀ ਦਾ ਮਤਲਬ ਨਹੀਂ ਹੈਗਾ, ਮਰਜ਼ੀ ਦਾ ਮਤਲਬ ਨਹੀਂ, ਜੋ ਮੈਂ ਬਣਾਉਣਾ ਖਾਣਾ ਪੈਣਾ ਆ।
ਮੇਰਾ ਮਨ ਨਹੀਂ ਹੈ ਉਹ ਰੋਟੀ ਖਾਣ ਦਾ।
ਆਲੂ ਬੈਂਗਣ ਬਣਾ ਲਾਂ?
ਮੈਂ ਨਹੀਂ ਖਾਣਾ ਮੈਂ।
ਤੂੰ ਛੱਡ ਇਹਨੂੰ, ਤੂੰ ਆਪਣਾ ਦੇਖ ਕੀ ਬਣਾਉਣਾ। ਦਾਲ ਬਣਾਉਣੀ? ਕਿਹੜੀ ਦਾਲ ਬਣਾਉਣੀ ਆ?
ਕਰੂੰਗੀ ਗੱਲ ਵੀ ਮੈਂ ਕੀ ਇਹਨੇ ਕੁਝ ਖਾਣਾ, ਦਾਲਾਂ ਤਾਂ ਯਾਰ ਪਈਆਂ, ਮਿਕਸ ਦਾਲ ਪਈ, ਮੂੰਗੀ ਦੀ ਪਈ, ਮਾਂਹ ਦੀ ਦਾਲ ਪਈ, ਦਾਲਾਂ ਤਾਂ ਸਾਰੀਆਂ ਪਈਆਂ।
ਜੇ ਇਹ ਦਾਲ ਘਰ ਹੈਗੀ ਆ। ਦਾਲਾਂ ਪਈਆਂ, ਦਾਲ ਦੂਲ ਬਣਾਓ ਫਿਰ।
ਛੋਲਿਆਂ ਦੀ ਦਾਲ।
ਬਣਾਓ, ਦਾਲ ਬਣਾਓ ਕੋਈ ਅੱਜ, ਹੈਂ। ਉਹ ਵੀ ਤਾਂ ਮੁਕਾਉਣੀਆਂ ਕਿ ਨਹੀਂ ਮੁਕਾਉਣੀਆਂ?
ਮੂੰਗੀ ਦਾਲ ਬਣਾਵਾਂ ਅੱਜ, ਹਰੀ ਮੂੰਗੀ?
ਉਹ ਬਣਾ ਲਓ, ਚਲੋ।
ਹਰੀ ਮੂੰਗੀ ਬਣਾ ਦੇ, ਦੇਖੀ ਜਾਓ। ਇਹ ਓਦਾਂ ਵੀ ਤੁਸੀਂ ਮੈਨੂੰ ਪੁੱਛਦੇ ਹੁੰਦੇ ਨਾ, ਇਹਨੇ ਕੀ ਖਾਣਾ, ਮੈਂ ਕਹਿੰਦੀ ਛੱਡੋ ਇਹਨੂੰ।
ਇਹਨੂੰ ਛੱਡੋ, ਇਹਦਾ ਕੋਈ ਹੈ ਨਹੀਂਗਾ।
ਘਰ ਦੇ ਮੈਂਬਰਾਂ 'ਚ ਗਿਣੀ ਨਹੀਂ ਜਾਂਦੀ।
ਆਹ ਚਲੋ ਠੀਕ ਆ ਫੇਰ, ਹੁਣ ਤੁਸੀਂ ਡਿਸਾਈਡ ਹੋ ਗਿਆ, ਮੈਂ ਜਾਵਾਂ ਦੁਕਾਨੇ ਹੁਣ?
ਆਪਾਂ ਦਵਾਈ ਲੈ ਆਈਏ।
ਹਾਂ ਚਲੋ ਆਓ, ਪਹਿਲਾਂ ਆਪਾਂ ਦਵਾਈ ਲੈ ਆਈਏ। ਓਕੇ ਓਕੇ, ਆ ਜਾਓ।
ਹਾਂਜੀ, ਟਾਈਮ ਹੋ ਗਿਆ ਆ ਇੱਧਰ 12:25 ਤੇ ਇੱਧਰ ਸਾਡੀਆਂ ਸਫਾਈਆਂ ਦੇਖੋਗੇ। ਅੱਜ ਆਂਟੀ ਆ ਗਈ ਜਲਦੀ। ਉੱਦਾਂ ਆਂਟੀ ਆਂਦੀ ਆ 12:15, 12:30 ਤੇ ਅੱਜ ਆਂਟੀ 11:15 ਆ ਗਈ। ਸਾਡੀ ਕਹਿੰਦੀ ਮੈਂ ਤਾਂ ਜਲਦੀ ਆਣੀ ਆ ਰੋਜ਼। ਆਂਟੀ ਕਹਿੰਦੀ ਮੈਂ ਤਾਂ ਆ ਗਈ ਬੱਤੀ। ਮੈਂ ਤਾਂ ਕਹਿੰਦੀ ਨਾ 11:30 ਆ ਜਾਂਦੀ। ਆਂਟੀ ਬੜੀ ਸ਼ੈਤਾਨ ਆ ਸਾਡੀ। ਲੋ ਜੀ, ਸਫਾਈਆਂ ਹੋ ਗਈਆਂ। ਇੱਧਰ ਮੰਮੀ ਬੈਠੇ। ਮੰਮੀ ਅੱਜ ਠੀਕ ਆ? ਬੁਖਾਰ ਠੀਕ ਆ ਅੱਜ?
ਹਾਂ, ਅੱਜ ਬੁਖਾਰ ਠੀਕ।
ਕਾਇਮ ਆ?
ਹਾਂ, ਬਸ ਬੁਖਾਰ ਠੀਕ ਹੈ, ਲੱਤਾਂ ਦੁਖਦੀਆਂ ਆਪੇ ਹਟ ਜਾਣੀਆਂ, ਬੁਖਾਰ ਠੀਕ।
ਚਲੋ ਵਧੀਆ।
ਬੁਖਾਰ ਨਹੀਂ ਚੜ੍ਹਿਆ।
ਤੇ ਇੱਧਰ PALAK ਬੈਠੀ ਆ ਤੇ PALAK ਕਰ ਲਿਆ ਵਾ? ਦੇਖੋ ਉਧਰੋਂ ਕਿੱਦਾਂ ਕਾਪੀਆਂ ਕਿਤਾਬਾਂ ਦਾ ਖਲਾਰਾ ਪਾਇਆ ਆ। ਹੈਂ, ਦਵਾਈ ਖਾ ਲਈ ਆ ਨਾ ਅੱਖ ਦੀ, ਹੋ ਜਾਣੀ ਆ ਠੀਕ। ਤੇ ਇੱਧਰ ਆ ਗਈ ਆ ਮੈਡਮ ਜੀ।
ਦੇਖਦੀ ਹਾਂ।
ਤੇ ਲਓ ਜੀ, ਹੁਣ ਇੱਧਰ ਰੱਖੀ ਹੋਈ ਆ ਚਾਹ ਇੱਕ ਪਾਸੇ। ਅੱਜ ਇੰਡਕਸ਼ਨ ਤੇ ਨਹੀਂ ਰੱਖੀ ਹੈਗੀ ਮੈਂ, ਬੱਤੀ ਹੈ ਨਹੀਂ, ਪਰ ਬੱਤੀ ਗਈ ਹੋਈ ਸੀ, ਹੁਣੇ ਆਈ ਆ। ਤੇ ਇੱਧਰ ਰੱਖੀ ਆ ਮੈਂ ਹਰੀ ਮੂੰਗੀ ਸਾਬਤ ਤੇ ਅੱਜ ਮੂੰਗੀ ਦੀ ਦਾਲ ਬਣਾਉਂਗੀ। ਚਲੋ ਜੀ, ਬਣਾ ਲਈਏ ਦਾਲ ਤੇ ਬਾਕੀ ਤੁਹਾਨੂੰ ਦੱਸਦੇ ਆ ਕੀ ਕੰਮਕਾਰ ਹੈਗਾ ਆ। ਤੇ ਇੱਧਰ ਬੀਬੀਆਂ ਭੈਣਾਂ ਬੈਠ ਗਈਆਂ ਤੇ ਏਸੀ ਲਾਇਆ ਹੋਇਆ, ਕਹਿੰਦੇ ਗਰਮੀ ਬਹੁਤ ਲੱਗਦੀ ਆ। ਚਲੋ ਮਿਲਦੇ ਆ ਜੀ ਫਿਰ, ਪਿਲਾ ਦਈਏ ਚਾਹ ਪਾਣੀ ਆਂਟੀ ਨੂੰ।
ਟਾਈਮ ਹੋ ਗਿਆ 1 ਤੇ ਅਸੀਂ ਹੋ ਗਏ ਸਾਹੋ ਸਾਈ ਇੱਧਰ, ਕਿਉਂਕਿ ਸਮਾਨ ਸੀਗਾ ਭਾਰਾ। ਸਕੂਟਰੀ
ਹੋ ਗਈ ਪੈਂਚਰ, ਭਾਰ ਜ਼ਿਆਦਾ ਹੋ ਗਿਆ ਨਾ, ਕਿਉਂਕਿ ਇਹ ਦਵਾਣਾ ਸੀ, ਦਵਾਣੇ ਨਾਲੋਂ ਭਾਰੀ ਤਾਂ ਮੈਂ ਸੀ।
ਸਕੂਟਰੀ ਹੋ ਗਈ ਪੈਂਚਰ। ਸਕੂਟਰੀ ਮੈਂ ਉੱਥੇ ਖੜੀ ਕਰਕੇ ਤੇ ਤੁਰ ਕੇ ਆਏ ਆ।
ਹੋ ਗਈ ਆਪਣੇ ਸਤੀਸ਼ ਦੀ ਦੁਕਾਨ ਲਾਗੇ। ਕਹਿੰਦਾ ਭਾਜੀ ਕੀ ਹੋਇਆ ਆ, ਠੀਕ ਹੋ, ਕੀ ਹੋਇਆ? ਤੇ ਇਹ ਕਹਿੰਦੇ ਸਕੂਟਰੀ ਪੈਂਚਰ ਹੋ ਗਈ ਆ। ਤੇ ਉਸ ਤੋਂ ਬਾਅਦ ਵਿੱਕੀ ਦੇ ਖਾਰਾ ਲੈਣਾ ਸੀਗਾ।
ਮੈਂ ਫਿਰ ਉੱਥੋਂ ਤੁਰ ਕੇ ਮੈਂ ਜਾਣਾ, ਉੱਥੇ ਖੜੀ ਕਰ ਆਇਆ। ਮੈਂ ਕਿਹਾ ਹੁਣ ਜਾ ਕੇ ਪੈਂਚਰ ਲਵਾ ਕੇ ਲਿਆਉਣਾ।
ਖਾਰਾ ਪੀ ਲੈਣੇ ਬੱਕੀ।
ਤੇ ਸਬਜ਼ੀ ਲੈਣ ਗਏ, ਸਾਨੂੰ ਉੱਥੇ ਮਿਲੇ ਸਾਡੇ ਸਬਸਕ੍ਰਾਈਬਰ ਅੱਜ।
ਹਾਂਜੀ।
ਉਹ ਪਹਿਲਾਂ ਇਹਦਾ ਮੂੰਹ ਦੇਖਦੇ ਰਹੇ, ਫਿਰ ਮੇਰਾ ਮੂੰਹ ਦੇਖਦੇ ਰਹੇ, ਫਿਰ ਇਹਨੇ ਬੁਲਾ ਹੀ ਲਿਆ ਕੁੜੀ ਨੇ। ਕਹਿੰਦੀ ਤੁਸੀਂ ਵਲੌਗ ਬਣਾਉਂਦੇ ਆ ਨਾ? ਫਿਰ ਇਹਨੇ ਕਿਹਾ, ਕਹਿੰਦੀ ਹਾਂਜੀ। ਫਿਰ ਕਹਿੰਦੇ ਸਾਨੂੰ ਕਮੈਂਟ ਕਰਿਆ ਕਰੋ, ਜਦੋਂ ਕਮੈਂਟ ਕਰੋਗੇ ਫਿਰ ਸਾਨੂੰ ਪਤਾ ਲੱਗ ਜਾਂਦਾ ਨਾ। ਤੇ ਨਹੀਂ, ਉੱਥੇ ਵਲੌਗ ਨਹੀਂ ਬਣਾਇਆ ਸੀ। ਤੇ ਕਹਿੰਦੇ ਸਾਨੂੰ ਵਲੌਗ ਬਹੁਤ ਵਧੀਆ ਲੱਗਦੇ ਤੁਹਾਡੇ, ਰੋਜ਼ ਦੇਖੀਦੇ ਆ। ਅਸੀਂ ਕਿਹਾ ਚਲੋ ਕਮੈਂਟ ਕਰਿਆ ਕਰੋ। ਤੇ ਬੜੀ ਖੁਸ਼ੀ ਹੁੰਦੀ ਜਦੋਂ ਸਾਨੂੰ ਇਦਾਂ ਕੋਈ ਟੱਕਰਦਾ।
ਜਦੋਂ ਸਾਨੂੰ ਸਾਡੇ ਸਬਸਕ੍ਰਾਈਬਰ ਮਿਲਦੇ ਆ ਤੇ ਸਾਨੂੰ ਪਿਆਰ ਕਰਦੇ ਆ, ਸੋਹਣਾ ਬੋਲਦੇ ਆ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਹਨਾ।
ਮਿਲਦੇ ਤਾਂ ਟੱਕਰਦੇ ਆ ਜਾਂ ਸਾਨੂੰ ਕੁਝ ਕਹਿੰਦੇ ਆ ਨਾ ਵੀ ਤੁਹਾਡੇ ਬਲੌਗ ਦੇਖਦੇ ਵਧੀਆ ਲੱਗਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਹਾਂ ਚਲੋ, ਤੇ ਤੁਸੀਂ ਹੁਣ ਪੀਓ ਪਾਣੀ ਪੂਣੀ ਤੇ ਮੈਂ ਜਾਣਾ, ਸਕੂਟਰੀ ਲੈ ਕੇ ਜਾਣੀ ਮੈਂ ਹੁਣ, ਪੈਂਚਰ ਲਵਾਵਾਂ ਪਹਿਲਾਂ ਚੱਲ ਕੇ। ਹੈਂ ਉਹ
ਅੱਜ ਲਿਆਂਦੀਆਂ ਅੰਬੀਆਂ ਤੇ ਇੱਕ ਦਾ ਪਾਣਾ ਅੰਬੀਆਂ ਦਾ ਅਚਾਰ ਤੇ ਇੱਕ ਬਣਾਣੀ ਅੰਬੀਆਂ ਦੀ ਚਟਨੀ। ਅੱਜ ਐਨ ਨਾ ਟਾਈਟ ਜਿਹੀਆਂ ਅੰਬੀਆਂ ਆ, ਉਦੋਂ ਲਿਆਈ ਸੀ ਨਾ ਉਹ ਬਹੁਤ ਜਿੱਦਾਂ ਉਹ ਨਰਮ ਜਿਹੀ ਹੋ ਗਈ ਸੀ ਗਰਮੀ
ਹਾਂ ਹਾਂ
ਮੋਟੀ ਮੋਟੀ
ਨਾਲ।
ਹਾਂ ਚਲੋ
ਥੋੜੀ ਮੋਟੀ।
ਦੇਖੋ ਹੈਗੀਆਂ ਕਿੱਡੀਆਂ ਸੋਹਣੀਆਂ ਆ।
ਠੀਕ ਹੈ ਜੀ, ਮੈਂ ਜਾਣਾ ਹੈ ਤੇ ਤੁਸੀਂ ਕਰੋ ਫੇਰ ਕੰਮ।
ਬੱਲੂ ਹਲਵਾਣਾ ਲੈ ਕੇ ਆਈ ਆ।
ਲਓ ਜੀ, ਇੱਧਰ ਟਾਈਮ 1:15 ਹੋ ਗਿਆ ਤੇ ਇੱਧਰ ਬਣਦੀ ਪਈ ਆ ਮੈਗੀ।
ਮੈਗੀ ਉੱਤੇ ਇੱਧਰ ਬਣਦੀ ਪਈ ਆ ਦਾਲ।
ਯਿੱਪੀ, ਸੌਰੀ ਯਿੱਪੀ। ਓਹੋ, ਆਰਾਮ ਸੇ।
ਹਾਂ, ਫੇਰ ਗਾੜੀ ਹੋ ਗਈ।
क्रीपी क्रोपी।
ਇੱਧਰ ਬਣਦੀ ਪਈ ਆ ਦਾਲ।
ਇਹਨੂੰ ਢੱਕਣ ਤੇ ਦੂਸਰਾ ਦਿੰਦੇ ਆ।
मेरी मैगी में दाल मत डाल देना।
ਇੱਕ ਮਿੰਟ ਬੱਲੂ, ਚੁੱਪ ਕਰ ਜਾ, ਰੌਲਾ ਨਾ ਪਾ। ਲਓ ਜੀ, ਇੱਧਰ ਲੱਗੇ ਆ ਅੱਜ ਪੁਦੀਨੇ ਦੀ ਚਟਨੀ ਤੇ ਅੰਬੀ ਦੀ ਚਟਨੀ ਬਣਾਉਣ ਲੈ ਕੇ ਆਈ ਆ ਮੈਂ।
ओ my God.
ਇਹਦੇ ਵਿੱਚ ਪਾ ਲਿਆ ਆ ਪਿਆਜ਼, ਦੋ ਪਾਈਆਂ ਹਰੀਆਂ ਮਿਰਚਾਂ, ਉਹ ਦੇਖੋ ਝਾਅ ਝੱਟ ਮਾਰਦੀਆਂ, ਦੇਖੋ ਪੁਦੀਨਾ ਤੇ ਇਹਦੇ ਵਿੱਚ ਪਾਇਆ, ਇਹ ਚ ਪਾਣ ਲੱਗੇ ਹੁਣ ਅੰਬੀ, ਬਾਕੀ ਦਾ ਪਾਵਾਂਗੇ ਅਚਾਰ, ਠੀਕ ਆ।
ਹਾਂਜੀ। ਚਾਹ। ਅੰਬੀ, ਠੀਕ ਆ। ਠੀਕ ਆ, ਓਕੇ।
ਤੇ ਇਹ ਬਣਾਵਾਂਗੇ ਅੱਜ ਚਟਨੀ।
ਠੀਕ ਆ।
ਤੇ ਪਿਛਲੀ ਵਾਰ ਅੰਬੀ ਥੋੜੀ ਜਿਹੀ ਪੱਕੀ ਹੋਈ ਸੀਗੀ, ਉਹ ਸਹੀ ਨਹੀਂ ਸੀ ਬਣੀ, ਤੇ ਐਤਕੀ ਬਣਾਵਾਂਗੇ।
ਹਾਂ। ਹਾਂਜੀ, ਉਹ ਪੂਰੀ ਯੈਲੋ ਸੀਗੀ।
ਵਿੱਚ ਪਾਵਾਂਗੇ ਥੋੜਾ ਜਿਹਾ ਗੁੜ ਤੇ ਨਮਕ, ਇਹਦੀ ਮਿਕਸੀ 'ਚ ਮੋਟੀ ਮੋਟੀ ਜਿਹੀ ਬਣਾਵਾਂਗੇ।
ਹਾਂ। ਠੀਕ ਹੈ।
ਥੋੜਾ ਜਿਹਾ ਪਾਵਾਂਗੇ, ਓਹੋ ਨਮਕ ਤਾਂ ਨਹੀਂ ਦੇ ਵਿੱਚ ਵੜ ਜਾਣਾ ਹੁਣ ਪਾਗਲੇ।
ਚਲੋ।
ਥੋੜਾ ਜਿਹਾ ਪਾਵਾਂਗੇ ਇਹ 'ਚ ਗੁੜ, ਠੀਕ ਆ।
ਓਕੇ, ਗੁੜ ਹੈਗਾ।
ਗੁੜ, ਯੈਸ, खत्म तो हम कुछ भी नहीं होने देते बेटा।
ये रहा हमारा गुड़ गाइस। तो
ये रहा हमारा गुड़। चल खा के दी।
ओहो, वाह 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 वाह।
अरे वो जरा मैं ना देख रिएक्शन आता था ਮੰਮੀ। ਆਓ ਦੇਖੋ, ਹਾਂ ਤਾਂ ਦੇ ਸਹੀ ਬਣੀ ਨਾ ਐਤਕੀ। ਇਹ ਲੱਗੇ ਸੀ ਅੰਬੀਆਂ ਦਾ ਅਚਾਰ ਬਣ ਹੈ,
हाँ, ਬਹੁਤ ਸਵਾਦ ਬਣੀ ਹੈ। ਹਾਂ, ਬਹੁਤ ਸਵਾਦ ਬਣੀ ਹੈ।
ਸਹੀ ਬਣੀ ਨਾ।
ਹਾਂ।
ਥੋੜੀ ਦਰੜ ਜਿਹੀ ਕੀਤੀ ਆ, ਬਹੁਤ ਜ਼ਿਆਦਾ ਦੇਖ ਦਿਖਾਈ ਬਰੀਕ ਨਹੀਂ ਕੀਤੀ ਹੈਗੀ, ਏਦਾਂ ਦੀ ਕੀਤੀ ਆ, ਠੀਕ ਆ।
ਹਾਂ।
ਲੋ ਜੀ, ਓਕੇ।
ਹਾਂ, ਸਹੀ ਆ।
ਹੁਣ ਇਹਨੂੰ ਕੱਢ ਲਵਾਂ ਇੱਕ ਡੱਬੇ ਦੇ ਵਿੱਚ, ਠੀਕ ਆ।
ਦੋ ਮਿਰਚਾਂ ਬਿਲਕੁਲ ਸਹੀ ਆ।
ਤੇ ਤੂੰ ਇੱਧਰ ਹੋ ਜਰਾ ਕਿ ਮੈਂ ਨਾ ਮਾੜੀ ਜਿਹੀ ਦਾਲ ਦੇਖਾਂ ਪਹਿਲਾਂ ਫਟਾਫਟ।
ਬਸ ਆ ਯਿੱਪੀ ਬਣ ਲੈਣ ਦੋ। ਦੇਖੀਏ ਦੇਖੀਏ, ਬਸ ਬਣ ਗਈ ਯਿੱਪੀ। ਹਾਂਜੀ, ਲੱਗੇ ਤੜਕਾ।
ਹਾਂਜੀ, ਬਸ ਤੜਕਾ ਲੱਗ ਜਾਣਾ, ਰੇਤੇ ਲਈ ਰੱਖਿਆ ਹੋਇਆ ਤੜਕਾ। ਤੇ ਅਚਾਰ ਵੀ ਕੱਟ ਲਿਆ ਆ ਤੇ ਪਾਉਂਦੇ ਆ ਫਿਰ ਅੰਬੀਆਂ ਦਾ ਅਚਾਰ। ਡੱਬਾ ਇਹ ਤੇ ਮਾਸੜ ਦਾ ਡੱਬਾ ਮੰਗਵਾਇਆ ਆ, ਤੇ ਉਹ ਲੈ ਕੇ ਆਉਂਦੇ ਆ ਤੇ ਨਾਲ ਮੈਂ ਤੜਕਾ ਤੁੜਕਾ ਦਾਲ ਨੂੰ ਤੇ ਮਸ਼ੀਨ ਦਾਣੇ।
ਠੀਕ ਹੈ, ਠੀਕ ਹੈ। ਹਾਂ। ਠੀਕ ਹੈ।
ਚਲੋ ਜੀ, ਮਿਲਦੇ ਆ ਤੇ ਨਾਲੇ ਚਾਹ ਬਣਾ ਲਈ ਆ, ਚਾਹ ਰੱਖੀ ਆ।
ਹਾਂਜੀ।
ਹਾਂਜੀ,
ਆ ਗਏ ਮਾਸੜ ਜੀ।
ਲੈ ਡੱਬਾ। ਸ਼ਾਬਾਸ਼, ਇੰਨਾ ਕੁ ਤਾਂ ਅਚਾਰ ਆ, ਐਡਾ ਵੱਡਾ ਡੱਬਾ ਦੱਸ ਹੈ। ਮੰਮੀ, ਮੰਮੀ, ਪੈਰ ਕਿੱਥੇ ਤੁਹਾਡੇ? ਚੱਲ ਲਾ ਲਾ।
ਜਿੰਦੇ ਰਹੋ, ਜਿੰਦੇ ਰਹੋ।
ਪੁੱਛੋ ਕਿਉਂ? ਧੰਨ ਵਾ ਮਾਂ ਨੇ ਇੰਨੀ ਮਹਾਨ ਹਸਤੀ ਪੈਦਾ ਕੀਤੀ।
ਮਾਸੜ ਜੀ, ਇੰਨਾ ਕੁ ਕਿਲੋ ਅਚਾਰ ਆ ਤੇ ਤੁਸੀਂ।
ਦੇਖੋ, ਮੈਂ ਤੁਹਾਨੂੰ ਸਵੇਰੇ ਬਲੌਗ 'ਚ ਦਿਖਾ ਲਿਆ ਸੀਗਾ ਨਾ ਕਿ ਅਚਾਰ ਕਿਲੋ ਅੰਬੀਆਂ, ਉਹਦੇ ਵਿੱਚੋਂ ਅੱਧੀ ਅੰਬੀ ਵਿਚਾਰੀ ਪਾ ਲਈ ਮੈਂ ਚਟਨੀ ਦੇ ਵਿੱਚ, ਉਹ ਕਿੰਨੀ ਰਹਿ ਗਈ? 200। ਤੇ ਉਹਦੇ ਐਡੇ ਵਿੱਚ ਅਚਾਰ ਪਾਉਣਾ ਆ।
ਮਾਸੜ ਜੀ।
ਆਹ ਦੇਖ ਲਓ।
ਨਹੀਂ, ਚਲੋ ਪਾ ਵੀ ਲਿਆ, ਕੱਢਾਂਗੇ ਕਿੱਦਾਂ?
ਲੱਗਿਆ ਵੀ ਨਹੀਂ ਆਇਆ ਹੈਗਾ, ਦੱਸ।
ਨਹੀਂ, ਉਹ ਤਾਂ ਛੋਟਾ ਦਿੱਤਾ ਸੀਗਾ, ਮੈਂ ਕਿਹਾ ਵੱਡਾ ਡੱਬਾ ਦੇ।
ਨਹੀਂ, ਮੈਂ ਹਾਏ ਹਾਏ ਬੋਲਿਆ।
ਬੇਕਰੀ ਤੇ ਲੈ ਗਿਆ ਨਾਲੇ।
ਯਾਰ, ਤੁਸੀਂ ਹੱਦ ਕਰਤੀ ਅੱਜ।
ਮੈਨੂੰ ਕੀ ਪਤਾ ਸੀਗਾ ਇੰਨਾ ਕੁ।
ਆ ਦੇਖ, ਅਚਾਰ ਪਾਉਣ ਡੱਬਾ ਲਿਆਂਦਾ ਤੇਰੇ ਪਿਓ ਨੇ। ਹੱਦ ਕੀਤੀ।
ਡੱਬਾ ਇੰਨਾ ਕੁ।
ਯਾਰ,
ਉਹ ਕਿਹੜੀ ਟੋਫੀ ਕਿੱਥੇ ਆ?
ਇਹਦੇ ਵਿੱਚ ਤਾਂ 5 ਕਿਲੋ ਅਚਾਰ ਪੈਣਾ ਆ।
ਅੱਛਾ, ਉੱਤੋਂ ਦੇਖ।
ਖਾਣ ਨੂੰ।
ਤੇ ਇੰਨਾ ਕੁ ਅਚਾਰ ਆ। ਆ ਦਿਖਾਵਾਂ, ਆ ਜਾ ਬਾਹਰ ਦਿਖਾਲਦੀ ਆ ਅਚਾਰ ਕਿੰਨਾ।
ਉਹ
ਮੇਰੀ ਚੱਪਲ ਕਿੱਥੇ ਆ?
ਐ ਉਹਨੂੰ ਮੇਰੀ ਟੋਫੀਆਂ ਕਿੱਥੇ ਆ? ਪੁੱਛ ਰਹੀ ਟੋਫੀਆਂ ਕਿੱਥੇ ਆ?
ਉਹ ਅਚਾਰ ਨਾਲ ਕੋਈ ਮਤਲਬ ਨਹੀਂ।
ਆ ਦੇਖੋ ਜੀ, ਇੰਨਾ ਕੁ ਅਚਾਰ ਆ ਤੇ ਆਹ 5 ਕਿਲੋ, 5 ਕਿਲੋ ਦਾ ਹੋਊਗਾ ਡੱਬਾ ਮੰਮੀ ਇਹ?
ਇਹ ਤਾਂ ਮੈਨੂੰ ਲੱਗਦਾ ਇੱਥੇ ਕੁ ਤੱਕ ਆਣਾ ਬਸ।
ਆਏ ਹਾਏ, ਇਹ ਤਾਂ ਥੱਲੇ ਲਿਬੜ ਜਾਣਾ ਇਹਦਾ ਬਸ।
ਕੱਢਾਂਗੇ ਕਿੱਦਾਂ?
ਸੱਚੀ ਕਦੇ ਕਦੇ ਤਾਂ ਮੈਨੂੰ ਨਾ
ਮੈਂ ਉਹਨੂੰ ਕਿਹਾ ਸੀ ਕਿਲੋ 2 ਕਿਲੋ ਵਾਲਾ, ਮੈਂ ਉਹਨੂੰ ਕਿਹਾ ਸੀ ਕਿਲੋ 2 ਕਿਲੋ ਵਾਲਾ ਵੱਡਾ ਡੱਬਾ ਦੇ ਦੇ, ਉਹਨੇ ਵੱਡਾ ਡੱਬਾ ਆ ਦਿੱਤਾ।
ਕਾਮਨ ਸੈਂਸ ਆ ਬੰਦੇ ਨੂੰ ਯਾਰ, ਕੀ ਬਿਮਾਰ ਇੰਨਾ ਕੁ।
ਚੁੱਪ ਰਹਿਣਾ।
ਵਿੱਕੀ ਦਾ ਲੈ ਆਉਂਦੇ ਇੱਕ ਡੱਬਾ।
ਕੋਈ ਨਹੀਂ।
ਕਹਿ ਚੁੱਪ, ਕਹਿ ਚੁੱਪ, ਕਹਿ ਚੁੱਪ।
ਉਧਰ ਬਹਿਤੀ ਗੰਗਾ ਮੇਂ ਹੱਥ ਧੋ ਜਾ ਰਹੀ। ਐ ਮਾਸੀ, ਮਾਸੀ।
ਆ ਨਹੀਂ।
ਮਾਸੜ ਜੀ ਨੇ ਬਹਿਤੀ ਗੰਗਾ 'ਚ ਹੱਥ ਧੋ ਲਏ ਅੱਜ।
ਤੇਰੀ ਪਹਿਲੀ ਵਾਰੀ ਮਾਰਿਆ ਕਹਿੰਦੀ ਪਾਪਾ ਨੇ।
ਓਏ, ਬੱਲੇ ਪਟਕਾ ਲੈ ਜਾ, ਪਟਕਾ ਲੈ ਜਾ।
ਕਰਦੇ ਕਰਦੇ।
ਤੂੰ ਮਾਰਨਾ ਤਾਂ ਗੁਦਗੁਦੀਆਂ ਕੱਢਣੀਆਂ।
ਤੇਰੇ ਪਹਿਲੀ ਵਾਰੀ ਮਾਰਿਆ ਕਹਿੰਦੀ ਪਾਪਾ ਨੇ।
ਮਾੜਾ ਜਿਹਾ ਤਾਂ ਲੱਗਾ ਐ ਕਰਕੇ ਪਿੱਛੇ। ਇੰਨੇ ਵੇਲੇ ਦਾ ਕੋਈ ਕੀੜਾ ਵੀ ਨਹੀਂ ਹਿੱਲਿਆ ਹੋਣਾ ਦਿਮਾਗ ਦਾ।
ਮੈਗੀ ਵਾਲਾ ਹਿੱਲਿਆ ਹੋਣਾ ਥੋੜਾ ਜਿਹਾ।
ਲੈ ਉਧਰ ਦੇਖੋ, ਇਹ ਪਿਆਰ ਨਾਲ ਮਾਰੀਦਾ ਆ। ਰੋਣਾ ਪਈ।
ਚੇਂਜ ਕਰਾਉਣ ਜਾਓ, ਟੋਫੀ ਵੀ ਲੈ ਕੇ।
ਯਾਰ, ਡੱਬਾ ਹੀ ਬੜਾ ਵੱਡਾ ਲੈ ਕੇ ਆਏ ਆ ਤੁਸੀਂ ਤਾਂ।
ਚਲੋ। ਲਓ ਜੀ, ਇੱਧਰ ਪਾਪਾ ਦਾ ਹੁਣੀ ਫੋਨ ਆ ਕੇ ਹਟਿਆ ਆ।
ਨਹੀਂ ਮੰਗਾਇਆ ਡੱਬਾ ਛੋਟਾ, ਮੈਂ ਛੋਟਾ ਡੱਬਾ ਲੈ ਆਇਆ।
ਫੜਾਇਓ ਜਰਾ, ਫੜਾਇਓ, ਫੜਾਇਓ, ਫੜਾਇਓ।
ਉਹ ਮਜ਼ਾਕ ਕਰਦਾ ਆ, ਵਿਆਹ ਲੈ ਗਿਆ ਆ। ਤਾਂ ਮੈਂ ਓਦਾਂ ਮਜ਼ਾਕ ਕਰਦਾ ਜੀ। ਸਹੀ ਆ ਹੁਣ?
ਹਾਂ, ਹੁਣ ਠੀਕ ਆ।
ਮੈਂ ਕਿਹਾ ਨਹੀਂ ਤਾਂ ਇੱਕ ਵਾਰੀ ਫੇਰ ਕਹਿਣਾ, ਮੈਂ ਤਾਂ ਇੱਕ ਵਾਰੀ ਫੇਰ ਪੈਰ ਧੋ ਭੰਗ ਦਾ ਆਹ ਡੱਬਾ ਲੈ।
ਨਹੀਂ, ਨਹੀਂ, ਤੁਸੀਂ ਗੱਲ ਕਰੋ, ਪੈਰੀਂ ਹੱਥ ਮੈਂ ਭਾਵੇਂ ਸਾਰੇ ਸਾਰੇ ਦਿਨ ਚ 2-2 ਮਿੰਟ ਬਾਅਦ ਲਾਵਾਂ।
ਮੈਂ ਕਿਹਾ ਆਹ ਡੱਬੇ ਕਰਕੇ ਕਹਿਣਾ ਇੱਕ ਵਾਰੀ ਫੇਰ ਪੈਰ ਧੋ।
ਠੀਕ ਹੈ।
ਆ ਸ਼ੁਕਰ ਕਿਤੇ ਆ ਦੇ ਲੈ ਡੱਬਾ, ਹੁਣ ਸ਼ੁਕਰ ਕਿਤੇ ਲੈ ਕੇ ਆਏ ਆ ਇਹ ਡੱਬਾ।
ਆਹੋ।
ਓਦਾਂ ਵੀ ਇਹ ਪਹਿਲੇ ਇੱਕ ਵਾਰੀ ਦੇ ਵਿੱਚ ਪਰਫੈਕਟ ਨਹੀਂ ਕਰਦੇ ਹੈਗੇ ਕੰਮ ਹੀ, ਬਾਰ ਬਾਰ ਫੋਨ ਕਰਕੇ ਕਹਿਣਾ ਪੈਂਦਾ ਜੀ ਆਹ ਇਦਾਂ ਦੀ ਇਦਾਂ ਚੀਜ਼ ਲੈ ਕੇ ਆਏ, ਚੇਤਾ ਭੁੱਲ ਜਾਂਦਾ ਹੈ ਇਹਨਾਂ ਨੂੰ।
ਠੀਕ।
ਉਹ ਨਹੀਂ ਯਾਰ, ਪਤਾ ਕਿ ਮੈਨੂੰ ਆਈਡੀਆ ਨਹੀਂ ਸੀ ਕਿੰਨਾ ਖਾਣਾ ਹੈ, ਮੈਂ ਉਹਨੂੰ ਉਦੋਂ ਆਪ ਹੀ ਕੰਟੈਕਟ ਕੋਟ ਮਿਲੀਆਂ ਨਹੀਂ ਆ।
ਕੁੜੀ ਨੂੰ ਟੌਫੀਆਂ ਲਿਆਤੀਆਂ? ਹਾਂ,
ਲੋਲੀਪੌਪ ਇੱਕ ਮਿਲਿਆ ਬਸ, ਉਹ ਦੂਜੀਆਂ ਕਹਿੰਦੇ ਆ ਸਟ੍ਰਾਬੇਰੀ।
ਫੜਾਓ ਪਹਿਲਾਂ, ਜਾਓ ਪਹਿਲਾਂ ਆਪਣੇ ਪੈਰ ਧੋ ਕੇ ਆਓ। ਚਲੋ।
ਜੀ ਲਓ ਜੀ, ਇੱਧਰ ਆ ਗਏ ਆ ਜੀ ਚਾਵਲ, ਸੈਲਡ, ਦਾਲ ਤੇ ਰੋਟੀ, ਹਰੀ ਮੂੰਗੀ ਦੀ ਦਾਲ।
ਮੈਂ ਕਿਹਾ ਦਾਲ ਦਵਾਂ ਤੁਹਾਨੂੰ, ਹੈ ਨਾ ਗਰਮ ਬਹੁਤ ਆ ਦਾਲ, ਹੁਣੇ ਤਾਂ ਤੜਕਾ ਲਾਇਆ। ਅੱਜ ਬਣਾਈ ਹਰੀ ਮੂੰਗੀ। ਆ ਲਓ।
ਤੇ ਚਲੋ ਆਪਾਂ ਦਿਖਾਣੀ ਆ ਜੀ ਰੋਟੀ।
ਮੈਂ ਚਮਚ ਲੈ ਆਇਆ ਨਹੀਂ ਤੂੰ। ਓਹੋ, ਜਾਓ ਲਿਆਓ ਮੰਮੀ ਥੋੜੀ ਜਿਹੀ ਦਾਲ।
ਤੇ ਇੱਧਰ ਉਹੀ ਲੜਾਈ ਜੀ ਪਾਕਿਸਤਾਨ ਦੀ ਚੱਲਦੀ ਪਈ ਆ ਜੀ ਅਜੇ ਤੱਕ।
ਭੇ ਕੇ ਖਾਓ ਰੋਟੀ ਦਾਲ।
ਤੇ ਕਿੱਦਾਂ ਹੁਣ ਮਾਤਾ, ਫਰਕ ਆ ਨਾ ਅੱਗੇ ਨਾਲੋਂ? ਅੱਜ ਵੀ ਇੱਕ ਇੰਜੈਕਸ਼ਨ ਲੱਗਾ ਹੁੰਦਾ, ਕੱਲ ਵੀ ਲਾਇਆ ਇੰਜੈਕਸ਼ਨ, ਉਹਨਾਂ ਨੇ ਇੰਜੈਕਸ਼ਨ ਨੇ ਫਰਕ ਪਿਆ। ਚਲੋ ਹਟ ਜੂ ਉਹ ਵੀ ਹੌਲੀ ਹੌਲੀ, ਕੋਈ ਨਹੀਂ।
ਸੈਲਡ ਲੈਣਾ ਆ? ਹਾਂ ਦੱਸੋ।
ਸਲਾਦ ਲੈਣਾ?
ਨਹੀਂ, ਸਲਾਦ ਚਟਨੀ ਦੇ ਦਿਓ।
ਚਲੋ ਚਟਣੀ ਪਾਓ ਮਾੜੀ ਜੀ ਵੀ। ਆਹ ਹੱਥ ਦੀ ਸਪੈਸ਼ਲ ਅੱਜ ਤਾਂ ਬਣਾਈ ਆ, ਅੰਬੀ ਦੀ ਚਟਣੀ ਵੀ ਬਣਾਈ ਅੱਜ ਇੱਕ।
ਅੰਬੀ ਦੀ ਬਣਾਈ ਆ।
ਹਾਂ,
ਚਟਨੀ ਤਾਂ ਖਾਈ ਲੈਣੀ ਮੰਮੀ ਨੇ।
ਚਟਣੀ ਤਾਂ ਸਗੋਂ ਵਧੀਆ ਹੁੰਦੀ ਆ। ਲਓ ਜੀ, ਤੇ ਚਲੋ
ਇਹ ਅਚਾਰ ਨਹੀਂ ਫਿਰ ਅਚਾਰ ਪੁੱਤ ਕੀ ਕਰਨਾ? ਸਲਾਦ ਦਾਦੀ ਨੇ ਸਲਾਦ ਨਹੀਂ ਕਹਿੰਦੇ ਨਹੀਂ ਲੈਣਾ।
ਸੈਲਡ ਨਹੀਂ ਲੈਣਾ। ਲਓ ਜੀ, ਚਲੋ ਠੀਕ ਆ ਜੀ, ਮਿਲਦੇ ਆ ਜੀ ਦੁਪਹਿਰ ਦਾ ਨਾਸ਼ਤਾ ਕਰਕੇ।
ਆਜੋ ਜੀ ਜਿਹਨੇ ਨਾਸ਼ਤਾ ਕਰਨਾ ਹੈ।
ਹਾਂ ਬਿਲਕੁਲ ਆ ਸਕਦਾ ਸਾਡੇ ਘਰ, ਖੁੱਲੀ ਛੁੱਟੀ, ਖੁੱਲਾ ਸੱਦਾ, ਖੁੱਲਾ ਸੱਦਾ।
ਸਪੈਸ਼ਲ ਚੀਜ਼ ਬਣਾਈ। ਖੁੱਲਾ ਸੱਦਾ, ਅਸੀਂ ਤਾਜ਼ੀ ਬਣਾ ਕੇ ਵੀ ਖਵਾਵਾਂਗੇ। ਹਾਂ।
ਹਾਂ ਚਲੋ ਠੀਕ ਹੈ ਜੀ, ਓਕੇ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ।
ਇੱਧਰ ਟਾਈਮ 5:30 ਹੋ ਗਏ ਤੇ ਇੱਧਰ ਸੂਟ ਵੀ ਹੋ ਗਿਆ ਤਿਆਰ ਹੈ ਨਾ।
ਘੁੰਗਰੂ ਟੁੱਟ ਗਏ। ਉਹ ਆ ਕਿੰਨੇ ਸਹੀ ਆ।
ਹਾਂ, ਲਓ ਜੀ।
ਠੀਕ ਆ।
ਹਾਂ,
ਦੀਦੀ।
ਪਾਕਿਸਤਾਨੀ ਬਾ।
ਪਾਕਿਸਤਾਨੀ ਬਾ ਪੱਲੂ ਰੁਕ ਜਾ। ਇੱਧਰ ਲੱਗੇ ਹੁਣ ਅਚਾਰ ਪਾਉਣ। ਹਾਂਜੀ, ਤੇ ਆਹ ਕੀ ਪਾਇਆ ਵਿੱਚ?
ਹਲਦੀ, ਸੌਂਫ ਤੇ ਉਹ ਮੇਥੇ, ਹਲਦੀ ਤੇ ਮਿਰਚ, ਲਾਲ ਮਿਰਚ, ਨਮਕ।
ਹਾਂ, ਮੇਥੀ, ਠੀਕ ਹੈ। ਤੇ ਹੁਣ ਪਾ ਰਹੇ ਹਲਦੀ
ਬਹੁਤ ਇੰਨਾ ਕੁ ਨਮਕ।
ਜ਼ਿਆਦਾ ਤਾਂ ਨਹੀਂ ਹੋ ਜੂ?
ਨਹੀਂ, ਖੱਟੇ ਕਿੰਨੇ ਆਂਦਾ।
ਠੀਕ ਹੈ, ਤੇ ਇਹਨੂੰ ਮਿਕਸ ਕਰ ਲੈਣਾ ਹੁਣ।
ਬਸ ਮਸਾਲਾ ਜਿਹਾ ਗਿੱਲਾ ਹੋ ਜਾਵੇ।
ਠੀਕ ਹੈ, ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾਇਆ ਹੁਣ।
ਬਸ ਬਸ ਖੰਡ ਪਾਉਣੀ ਬਾਅਦ ਚ ਪਾਉਣੀ, ਉੱਥੇ ਪਾ ਦੇਣੀ ਮੈਂ, ਦਾਲ ਥੱਲੇ ਲੱਗ ਜਾਣੀ ਹੈ।
ਹੋਰ ਵੀ ਕੁਝ ਪਾਉਣਾ ਵਿੱਚ? ਇੱਧਰ ਰੱਖੀ ਹੋਈ ਹੈ ਦਾਲ ਹੁਣ।
ਚਲੋ ਆ ਪਾ ਦੋ ਫਿਰ ਹਨਾ। ਖੰਡ ਬਾਅਦ ਚ ਪਾਉਣੀ ਆ?
ਮੈਂ ਆਪੇ ਪਾ ਦੂੰ।
ਠੀਕ ਆ। ਤੇ ਹਾਂਜੀ, ਮੰਮਾ ਕਰਦੇ ਪਏ ਸੂਟ ਪ੍ਰੈਸ। ਉਹ ਆਹ ਜਿਹੜਾ ਸੂਟ ਸੀਤਾ ਸੀਗਾ। ਹੋਰ ਤੇ ਪਾਪਾ ਵੀ ਆ ਗਏ। ਤੇ ਪਾਪਾ ਆ ਗਏ।
ਹਾਂਜੀ, ਹੋ ਗਏ ਤਿਆਰ?
ਨਹੀਂ, ਹੱਲੇ ਤਾਂ ਸੂਟ ਪ੍ਰੈਸ ਕਰਦੇ ਪਏ ਮੰਮਾ। ਹਾਂਜੀ, ਚਲੋ ਆ ਪਾ ਦਿੱਤਾ ਵਿੱਚ ਸਾਰਾ ਅਚਾਰ। ਖੰਡ ਤੇ ਉੱਪਰ ਪਾ ਰਹੇ ਆ ਨਾ।
ਚਲ।
ਚਲੋ ਬਸ।
ਬਸ ਹੋਰ।
ਲਓ ਜੀ, ਇੱਧਰ ਅਚਾਰ ਪੈ ਗਿਆ ਆ ਤੇ ਇਹਨੂੰ ਮਿਕਸ ਕਰ ਲੈਂਦੇ ਆ।
ਇਹਦਾ ਢੱਕਣ।
ਲਓ ਜੀ, ਇੱਧਰ ਹੋ ਗਿਆ ਜੀ ਆਪਾਂ ਰੈਡੀ ਸ਼ੈਡੀ ਤੇ ਟਾਈਮ ਹੋ ਗਿਆ 6:15 ਤੇ ਅਸੀਂ ਚੱਲੇ ਆ ਜਲੰਧਰ ਨੂੰ। ਲੈ ਕੇ ਆਣਾ ਇੱਕ PALAK ਦੇ ਬਰਥਡੇ ਦਾ ਹਜੇ ਤੱਕ ਗਿਫਟ ਇਹਦਾ ਰਹਿੰਦਾ, ਜਿਹੜਾ ਇਹਦਾ ਭਰਾ ਦੇ ਗਿਆ, ਸੂਟ ਨਹੀਂ ਸਾਨੂੰ ਮਿਲਿਆ ਇਹਦੇ ਨਾਪ ਦਾ।
ਫਿਰ ਵਲੌਗ ਵੱਡਾ ਹੋ ਜਾਣਾ ਆ।
ਤੇ ਚਲੋ ਜੋ ਲੈ ਕੇ ਆਵਾਂਗੇ ਤੁਹਾਨੂੰ ਕੱਲ ਦੇ ਵਲੌਗ 'ਚ ਦਿਖਾਵਾਂਗੇ।
ਕੱਲ ਦੇ ਵਲੌਗ 'ਚ ਦਿਖਾਵਾਂਗੇ।
ਤੇ ਅਸੀਂ ਹੁਣ ਇੱਥੇ ਕਰਦੇ ਹਾਂ ਵਲੌਗ the and. ਤੇ ਚਲੋ ਕਰੋ ਜੀ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ ਆ। ਸਾਨੂੰ ਕਮੈਂਟ ਜ਼ਰੂਰ, ਸਾਨੂੰ ਆਉਂਦੇ ਵੀ ਆ ਕਮੈਂਟ ਹੈ ਨਾ, ਬਹੁਤ ਵਧੀਆ ਕਮੈਂਟ ਜਿਹੜੇ ਜਿਨ੍ਹਾਂ ਦੇ ਵੀ ਆਉਂਦੇ ਸਾਨੂੰ ਬਹੁਤ ਵਧੀਆ ਕਮੈਂਟ ਆਉਂਦੇ ਆ ਹਨਾ।
ਹਾਂ, ਹੁਣ ਤਾਂ ਕਾਫੀ ਆਉਂਦੇ ਕਮੈਂਟ। ਹਾਂ,
ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਏ ਹਾਏ, ਆਹ ਕੀ ਆ?
ਤੇ <laughs> ਮੱਛਰ।
ਚਲੋ ਜੀ, ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਕੱਲ ਇੱਕ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.